ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਨਗਰ ਨਿਗਮ ਕਰਮਚਾਰੀ ਏਕਤਾ ਸੰਗਠਨ ਯੂਨੀਅਨ ਦੀ ਹੰਗਾਮੀ ਮੀਟਿੰਗ ਯੂਨੀਅਨ ਦਫ਼ਤਰ ਰਣਜੀਤ ਐਵੀਨਿਊ ਵਿਖੇ ਪ੍ਰਧਾਨ ਸੁਰਿੰਦਰ ਸ਼ਰਮਾ ਸੋਨੂ ਦੀ ਅਗਵਾਈ ਹੇਠ ਕੀਤੀ ਗਈ। ਮੀਟਿੰਗ ਵਿੱਚ ਸਮੂਹ ਮੈਂਬਰਾਂ ਵੱਲੋਂ ਸਰਬਸੰਮਤੀ ਨਾਲ ਯੂਨੀਅਨ ਦੇ ਵੱਖ-ਵੱਖ ਅਹੁਦਿਆਂ ਤੇ ਅਹੁਦੇਦਾਰਾਂ ਦੀ ਨਿਯੁਕਤੀ ਕੀਤੀ ਗਈ। ਚੇਅਰਮੈਨ ਵਜੋਂ ਰਵਿੰਦਰਪਾਲ, ਪ੍ਰਧਾਨ ਸੁਰਿੰਦਰ ਸ਼ਰਮਾ ਸੋਨੂ, ਜਨਰਲ ਸਕੱਤਰ ਸ਼ਸ਼ੀ ਗਿੱਲ, ਸਰਪ੍ਰਸਤ ਜਤਿੰਦਰ ਉੱਪਲ, ਵਿਸ਼ਵਜੀਤ ਜੇਈ, ਵਾਈਸ ਚੇਅਰਮੈਨ ਗੁਰਦੀਪ ਸਿੰਘ, ਸੀਨੀਅਰ ਉਪ ਪ੍ਰਧਾਨ ਕਰਨ ਮੱਟੂ, ਪ੍ਰੈਸ ਸਕੱਤਰ ਸੋਨੂ ਰਾਵਤ, ਕੈਸ਼ੀਅਰ ਅਜੇ ਕੁਮਾਰ, ਵਾਈਸ ਪ੍ਰਧਾਨ ਰਾਜੇਸ਼ ਕੁਮਾਰ ਅਤੇ ਹੋਰ ਵੀ ਕਈ ਨਿਯੁਕਤੀਆਂ ਕੀਤੀਆਂ ਗਈਆਂ। ਪ੍ਰਧਾਨ ਵੱਲੋਂ ਕਿਹਾ ਗਿਆ ਕਿ ਅਹੁਦੇਦਾਰਾਂ ਦੀ ਨਿਯੁਕਤੀਆਂ ਮੁਲਾਜ਼ਮਾਂ ਦੀਆਂ ਹੱਕੀ ਮੰਗਾਂ ਦੀਆਂ ਲੜਾਈਆਂ ਲੜਨ ਲਈ ਅਤੇ ਹੋ ਰਹੇ ਸ਼ੋਸ਼ਣ ਨੂੰ ਨਕੇਲ ਪਾਉਣ ਲਈ ਸਹਾਇਕ ਸਾਬਿਤ ਹੋਣਗੀਆਂ। ਇਸ ਮੌਕੇ ਜਥੇਬੰਦੀ ਦੇ ਆਗੂਆਂ ਨੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨਾਲ ਮੁਲਾਕਾਤ ਕੀਤੀ ਅਤੇ ਮੁਲਾਜ਼ਮਾਂ ਨੂੰ ਆ ਰਹੀਆਂ ਮੁਸ਼ਕਿਲਾਂ ਬਾਰੇ ਜਾਣਕਾਰੀ ਦਿੱਤੀ। ਮੇਅਰ ਮੋਤੀ ਭਾਟੀਆ ਨੇ ਸਮੂਹ ਜਥੇਬੰਦੀ ਦੇ ਆਗੂਆਂ ਨੂੰ ਭਰੋਸਾ ਦਿੱਤਾ ਕਿ ਜੋ ਵੀ ਮੁਸ਼ਕਿਲਾਂ ਹਨ, ਉਹਨਾਂ ਨੂੰ ਜਲਦ ਹੀ ਹੱਲ ਕੀਤਾ ਜਾਵੇਗਾ।
ਨਗਰ ਨਿਗਮ ਕਰਮਚਾਰੀ ਏਕਤਾ ਸੰਗਠਨ ਯੂਨੀਅਨ ਦੀ ਅੱਜ ਸਰਬਸੰਮਤੀ ਨਾਲ ਮੈਂਬਰ ਅਹੁਦੇਦਾਰ ਮੌਜੂਦ ਸੀ, ਉਹਨਾਂ ਦੀ ਸਰਬਸੰਮਤੀ ਨਾਲ ਚੋਣ ਕਰਾਈ ਗਈ ਆ, ਜੋ ਕਿ ਕਾਫੀ ਸਾਲਾਂ ਤੋਂ ਆਪਾਂ ਨਹੀਂ ਕਰਵਾਈ। ਸ਼ਫਲਿੰਗ, ਕੁਝ ਮੁਲਾਜ਼ਮ, ਕੁਝ ਸਾਥੀ ਜਿਹੜੇ ਆ ਸਾਡੇ ਉਹ ਟਰਾਂਸਫਰ ਹੋ ਗਏ ਜਾਂ ਕੁਝ ਸਾਥੀ ਵਿਛੜ ਗਏ। ਅੱਜ ਅਸੀਂ ਜਿਹੜੀ ਆ ਨਵੀਂ ਚੋਣ ਕੀਤੀ ਆ, ਜਿਹਦੇ ਵਿੱਚ ਸਾਡੇ ਵਾਈਸ ਚੇਅਰਮੈਨ ਗੁਰਦੀਪ ਜੀ, ਜਨਰਲ ਸਕੱਤਰ ਸ਼੍ਰੀ ਸ਼ਸ਼ੀ ਗਿੱਲ ਜੀ। ਸ਼ਸ਼ੀ ਗਿੱਲ ਜੀ ਸਮਾਜ ਦੀ ਉਹ ਪਹਿਚਾਣ ਨੇ, ਇਹਨਾਂ ਦਾ ਤਾਰੁਫ਼ ਕਰਾਉਣ ਦੀ ਲੋੜ ਨਹੀਂ ਆ। ਸਾਨੂੰ ਇਹਨਾਂ ਵਰਗੇ ਸਾਥੀਆਂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਸਭ ਤੋਂ ਵੱਡਾ ਸ਼ੋਸ਼ਣ ਦਾ ਸ਼ਿਕਾਰ ਜਿਹੜਾ ਹੈ ਉਹ ਅਨਪੜ੍ਹ ਵਰਗ ਹੀ ਹੋ ਰਿਹਾ ਹੈ, ਸਮਾਜ ਹੀ ਹੋ ਰਿਹਾ ਆ, ਜਿਹਦੇ ਦਿਨੋਂ ਦਿਨ ਹਾਲਾਤ ਜਿਹੜੇ ਵਿਗੜਦੇ ਹੀ ਜਾ ਰਹੇ ਆ, ਸੁਧਰ ਨਹੀਂ ਰਹੇ। ਅਸੀਂ ਉਹਨਾਂ ਨੂੰ ਅੱਜ ਜਿਹੜਾ ਆ ਇਹ ਪਿਛਲੇ ਦਿਨੀ ਰਿਕੁਐਸਟ ਕੀਤੀ ਵੀ ਸਾਡੇ ਨਾਲ ਇਸ ਮੁਹਿੰਮ ਦੇ ਵਿੱਚ, ਇਸ ਲੜਾਈ ਦੇ ਵਿੱਚ ਸਾਥ ਦਿਓ। ਤੇ ਸਾਡੇ ਜਿਹੜੇ ਜਨਰਲ ਸਕੱਤਰ ਨੇ ਸ਼ਸ਼ੀ ਗਿੱਲ ਜੀ, ਉਸ ਤੋਂ ਬਾਅਦ ਵਾਈਸ ਚੇਅਰਮੈਨ ਗੁਰਦੀਪ ਜੀ, ਚੇਅਰਮੈਨ ਰਵਿੰਦਰ ਜੀ, ਲੀਗਲ ਐਡਵਾਈਜ਼ਰ ਰਵਿੰਦਰ ਐਡਵੋਕੇਟ ਜੀ, ਕਰਨ ਮੱਟੂ ਜੀ, ਸੀਨੀਅਰ ਵਾਈਸ ਪ੍ਰਧਾਨ ਸਾਡੇ ਰਜੇਸ਼ ਜੀ ਆ ਵਾਈਸ ਪ੍ਰਧਾਨ, ਇਸ ਤਰ੍ਹਾਂ ਕੈਸ਼ੀਅਰ ਅਜੇ ਜੀ, ਸਮੂਹ ਯੂਨੀਅਨ ਦੀ ਚੋਣ ਕੀਤੀ ਗਈ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਾਂ ਮੁਲਾਜ਼ਮਾਂ ਦੀ ਜਿਹੜੀ ਅੱਗੇ ਵੀ ਹੱਕੀ ਮੰਗਾਂ ਦੀ ਲੜਾਈ ਲੜਦੇ ਆ ਤੇ ਜਿਹੜੀ ਆ ਉਹ ਉਸ ਤਰ੍ਹਾਂ ਹੀ ਜਾਰੀ ਰਹੇਗੀ। ਇਹਨਾਂ ਸਾਥੀਆਂ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜੀ ਯੂਨੀਅਨ ਆਪਾਂ ਦਿਨੋਂ ਦਿਨ ਰਾਈਜ਼ ਕਰ ਰਹੇ ਹਾਂ। ਮੁਲਾਜ਼ਮ ਸਾਥੀ ਖੁਦ ਸਾਡੇ ਨਾਲ ਜੁੜ ਰਹੇ ਨੇ, ਸਾਡੀ ਵਿਚਾਰਧਾਰਾ ਨਾਲ ਜੁੜ ਰਹੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮੁਲਾਜ਼ਮਾਂ ਦੇ ਜਿਹੜੇ ਵੀ ਹੱਕ ਜਿਹੜੇ ਰਹਿੰਦੇ ਨੇ ਜਾਂ ਸ਼ੋਸ਼ਣ ਹੋ ਰਿਹਾ, ਉੱਤੇ ਨਕੇਲ ਪਾਉਣ ਦੀ ਕੋਸ਼ਿਸ਼ ਕਰਾਂਗਾ।
ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਜਿਹੜੀ ਯੂਨੀਅਨ ਆ, ਇਹਨਾਂ ਨੇ ਸਾਡੇ ਸਮਾਜ ਦੀ ਗੱਲ ਕੀਤੀ ਔਰ ਸਾਡੇ ਲੋਕਾਂ ਦੀ ਗੱਲ ਕੀਤੀ। ਇਸ ਕਰਕੇ ਜਿਹੜੀ ਜ਼ਿੰਮੇਵਾਰੀ ਮੈਨੂੰ ਮਿਲੀ ਆ, ਮੈਂ ਉਹਨੂੰ ਨਿਭਾਊਂਗਾ। ਇਹਦੇ ਨਾਲ ਨਾਲ ਜਿਹੜੀ ਇੱਕ ਤੁਹਾਨੂੰ ਜ਼ਰੂਰੀ ਅੱਜ ਤੋਂ ਹੀ ਅਸੀਂ ਇਹ ਉਪਰਾਲਾ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਸਾਡੇ ਲੋਕ ਸੀਵਰਮੈਨ ਨੇ, ਜਿਹੜੇ ਸਾਡੇ ਲੋਕ ਸਫਾਈ ਸੇਵਕ ਨੇ, ਉਹਨਾਂ ਨਾਲ ਜਿਹੜਾ ਜਿੰਨੇ ਵੀ ਕੌਂਸਲਰ ਨੇ ਜਾਂ ਕੋਈ ਆਫੀਸਰ ਸਾਹਿਬਾਨ ਨੇ, ਉਹ ਵੀਡੀਓ ਪਾਉਂਦੇ ਨੇ ਜੀ ਉਹਨਾਂ ਦੀ ਕੰਮ ਕਰਦਿਆਂ ਦੀ, ਜਿਹਦੇ ਨਾਲ ਉਹਨਾਂ ਦੇ ਪਰਿਵਾਰ ਤੇ ਇੱਕ ਭੈੜਾ ਅਸਰ ਜਾਂਦਾ। ਬੱਚੇ ਪੜ੍ਹੇ ਲਿਖੇ ਨੇ, ਬੱਚਿਆਂ ਦਾ ਜਿਹੜਾ ਸਕੂਲਾਂ 'ਚ ਤਾਨੇ ਲੋਕ ਮਾਰਦੇ ਨੇ। ਉਸ ਕਾਰਨ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਮਾਜ ਦੇ ਕੌਂਸਲਰ ਔਰ ਜਿਹੜੇ ਆਫੀਸਰ ਨੇ, ਉਹ ਕੰਮ ਕਰਨ ਆਪਣਾ, ਮਗਰ ਆਪਣੇ ਵੱਲੋਂ ਦੱਸਣ ਕਿ ਅਸੀਂ ਆਹ ਕੰਮ ਕੀਤਾ ਸੀ, ਆਹ ਕੰਮ ਕਰਾ ਰਹੇ ਹਾਂ, ਸਾਨੂੰ ਮਨਜ਼ੂਰ ਆ, ਮਗਰ ਸਾਡੇ ਸਮਾਜ ਦੇ ਜਿਹੜੇ ਲੋਕ ਸੀਵਰ 'ਚ ਵੜ ਕੇ ਜਾਂ ਸਫਾਈ ਕਰਦੇ ਹੋਏ ਇੱਦਾਂ ਦੀਆਂ ਫੋਟੋਆਂ ਜਾਂ ਇੱਦਾਂ ਦੀਆਂ ਵੀਡੀਓਜ਼ ਕੋਈ ਵੀ ਨਾ ਪਾਵੇ, ਕਿਉਂਕਿ ਸਾਡੇ ਸਮਾਜ ਦਾ ਇਹਦੇ ਨਾਲ ਨਾਮ ਜਿਹੜਾ ਉਹ ਖਰਾਬ ਹੁੰਦਾ ਹੈ। ਅਸੀਂ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਸਮਾਜ ਹੈ, ਅੱਜ ਪੜ੍ਹਿਆ ਲਿਖਿਆ ਵਰਗ ਹੈ, ਉਹਨੂੰ ਉਹਦੀ ਜਗ੍ਹਾ ਮਿਲੇ।
ਅੱਜ ਮੇਰੇ ਕੋਲ ਨਗਰ ਨਿਗਮ ਕਰਮਚਾਰੀ ਏਕਤਾ ਜਿਹੜੀ ਹੈ, ਇਹਨਾਂ ਦੀ ਸੰਗਠਨ ਬਣਾਇਆ, ਉਹਦੇ ਜਿਹੜੇ ਪ੍ਰਧਾਨ ਸੋਨੂੰ ਔਰ ਜਨਰਲ ਸਕੱਤਰ ਜਿਹੜੇ ਨੇ ਸ਼ਸ਼ੀ ਗਿੱਲ ਹਰੀ ਔਰ ਉਹਨਾਂ ਦੇ ਚੇਅਰਮੈਨ ਆਏ ਸੀਗੇ। ਕੁਛ ਉਹਨਾਂ ਦੀਆਂ ਜੈਨੂਅਨ ਜਿਹੜੀਆਂ ਨੇ ਇੱਕ ਦੋ ਮੰਗਾਂ ਸੀਗੀਆਂ, ਉਹ ਕੋਈ ਗੱਲ ਨਹੀਂ ਹੈ, ਠੀਕ ਹੈ, ਜੈਨੂਅਨ ਮੰਗਾਂ ਨੇ, ਉਹਨਾਂ ਦਾ ਜਿਹੜਾ ਜਲਦ ਤੋਂ ਜਲਦ ਜਿਹੜਾ ਹੱਲ ਕੀਤਾ ਜਾਏਗਾ। ਸੋ ਕਾਰਪੋਰੇਸ਼ਨ ਦਾ ਜਿਹੜਾ ਇੱਕ ਕਰਮਚਾਰੀਆਂ ਦੇ ਸਿਰ 'ਤੇ ਜਿਹੜਾ ਸ਼ਹਿਰ ਨੂੰ ਜਿਹੜਾ ਆਪਾਂ ਸਾਫ਼ ਸੁਥਰਾ ਤੰਦਰੁਸਤ ਰੱਖਣਾ, ਜਿਹੜਾ ਇਹਨੂੰ ਠੀਕ ਰੱਖਣਾ, ਸਾਫ਼ ਸਫਾਈ ਦੇ ਪ੍ਰਬੰਧ ਜਾਂ ਸੀਵਰੇਜ ਦੇ ਕਿਸੇ ਤਰ੍ਹਾਂ ਦੇ ਪ੍ਰਬੰਧ, ਸਗੋਂ ਇਹ ਕਰਮਚਾਰੀ ਜਿਹੜੇ ਸਾਡੀ ਰੀੜ੍ਹ ਦੀ ਹੱਡੀ ਨੇ। ਸੋ ਇਹਨਾਂ ਦੀਆਂ ਜਦੋਂ ਵੀ ਕੋਈ ਜੈਨੂਅਨ ਡਿਮਾਂਡਸ ਹੁੰਦੀਆਂ ਨਾ, ਮੈਂ ਡੈਫੀਨੇਟਲੀ ਜਿਹੜੀ ਇਹਨਾਂ ਦੇ ਜਿਹੜਾ ਗੌਰ ਕਰਕੇ ਜਿਹੜੀਆਂ ਜੈਨੂਅਨ ਹੁੰਦੀਆਂ ਨੇ, ਉਹ ਆਪਾਂ ਪੂਰੀਆਂ ਵੀ ਕਰਦੇ ਹਾਂ। ਸੋ ਇੱਕ ਦੋ ਇਹਨਾਂ ਡਿਮਾਂਡਸ ਦੱਸੀਆਂ ਨੇ, ਜਿਹਦੇ ਵਿੱਚ ਜੈਨੂਅਨ ਡਿਮਾਂਡਸ ਜਿਹੜੀਆਂ ਵੀ ਨੇ, ਉਹ ਡਿਸਕਸ ਕਰਕੇ ਉਹ ਪੂਰੀਆਂ ਕੀਤੀਆਂ ਜਾਣਗੀਆਂ।